ਅਸ ਆਪਣੇ ਗੁਜਰਾ ਵਿੱਚ 25 ਦਲਤ ਮਰਤੇ ਜਨਲੀ ਸ਼ਰਾਬ ਪੀ ਕੇ ਜਿਹੜਾ ਮਾਫੀਆ ਚੱਲ ਰਿਹਾ ਇਲੀਗਲ ਮੇਰਾ ਮੁਕਾਬਲਾ ਉਹਨਾਂ ਦੇ ਨਾਲ ਜਿਹੜਾ ਕਿਸਾਨਾਂ ਨੂੰ ਕੁੱਟਿਆ ਉਹਨਾਂ ਦੀ ਹਿਫਾਜ਼ਤ ਤੇ ਅਸੀਂ ਖੜਾਂਗੇ ਸਾਡਾ ਕਿਸਾਨਾਂ ਨੂੰ ਲੈ ਕੇ ਇਹਨਾਂ ਫਰਜੀ ਇਨਕਲਾਬੀਆਂ ਦਾ ਨਾ ਮੁਕਾਬਲਾ ਹੋ ਜਾ। ਉਹਨਾਂ ਬਾਰੇ ਮੈਂ ਕੁਝ ਨਹੀਂ ਕਹਿਣਾ ਚਾਹੁੰਦਾ ਜੀ ਉਹ ਆਪਣੀ ਲੜਾਈ ਲੜਨ ਅਸੀਂ ਆਪਣੀ ਲੜਾਈ ਲੜਦੇ ਹਾਂ। ਧੰਨਵਾਦ। ਧੰਨ ਅਗਲੀ ਵਾਰ। ਜਨਾ ਚਾਹਾਂਗਾ ਜੇ ਦਲਵੀਰ ਸਿੰਘ ਗੋਲੜੀ ਜਿਹੜੇ ਹੈਗੇ ਆ ਆਮ ਆਦਮੀ ਪਾਰਟੀ ਚ ਸ਼ਾਮਲ ਹੋਏ ਦੇਖੋ ਸਾਰਿਆਂ ਨੂੰ ਪਤਾ ਹੈ ਕਿ ਪਾਰਟੀ ਨੇ ਬਹੁਤ ਵੱਡਾ ਮਾਣ ਸਤਿਕਾਰ ਦਿੱਤਾ ਇੱਕ ਸਧਾਰਨ ਸਟੂਡੈਂਟ ਸੀ ਉਹ ਆਉਂਦਾ ਹੋਇਆ ਉਹਨੂੰ ਹਰ ਬਾਰ ਇੱਕ ਵਾਰ ਨਹੀਂ ਦੋ ਵਾਰ ਨਹੀਂ ਕਈ ਵਾਰ ਤਿੰਨ ਚਾਰ ਵਾਰਾਂ ਨੂੰ ਬਾਅਦ ਚ ਕਾਕ ਕੀਤਾ ਬਹੁਤ سارے ਲੋਕ ਮੰਗਦੇ ਆ ਟਿਕਟ ਮੰਗਣਾ ਹੱਕ ਹੈ ਲੇਕਿਨ ਜੇ ਉਸ ਤੋਂ ਬਾਅਦ ਕਿਸੇ ਦਾ ਫੈਸਲਾ ਹਾਈ ਕਮਾਂਡ ਦੇ ਲੋਕ ਸਭਾ ਲੋਕ ਸਭਾ ਹਾਈ ਕਮਾਂਡ ਨੇ ਆਪਣੀ ਪਾਰਟੀ ਸਮਝ ਕੇ ਚੁਣਨੀ ਹੁੰਦੀ ਹੈ ਉਹ ਜਿਹਨੂੰ ਚੁਣ ਲੈਂਦੇ ਨੇ ਉੱਤੇ ਜ਼ਿਆਦਾ ਉਹਨਾਂ ਦੀ ਚੱਲਦੀ ਹੁੰਦੀ ਹੈ ਉਸ ਤੋਂ ਬਾਅਦ ਕਿ ਕਿ ਟਿੱਕ ਟਿੱਕ ਪਿੱਛੇ ਰੋਸਣਾ ਜਾਂ ਮੈਨੂੰ ਨਹੀਂ ਪਤਾ ਕੀ ਕਾਰਨ ਹੈ ਲੇਕਿਨ ਉਹਨਾਂ ਨੇ ਜੋ ਬੋਲਦੇ ਨੇ ਕਿਹਾ ਸੀਗਾ ਮੈਂ ਜਿਵੇਂ ਸਪੀਚ ਵੀ ਕਿਹਾ ਕਿ ਮੈਂ ਕਾਂਗਰਸ ਪਾਰਟੀ ਚਾ ਉਹਨਾਂ ਦੀ ਪਤਨੀ ਨੇ ਵੀ ਸਾਡੀ ਬੀਬੀ ਹੈ ਬੱਚੀ ਹੈ ਨਾਰੇ ਲਾਏ ਖੈਰਾ ਜੀ ਦੇ ਲਾਏ ਪਾਰਟੀ ਦੇ ਲਾਏ ਇਹ ਵਿਸ਼ਵਾਸ ਤਾਂ ਆਇਆ ਲੋਕਾਂ ਨੂੰ ਔਰ ਸੈਕੰਡ ਟਾਈਮ ਵੀ ਜਿਵੇਂ ਦੱਸਿਆ ਖੈਰਾ ਜੀ ਨੇ ਆਪਣੇ ਕਿ ਦੂਜੀ ਵਾਰ ਵੀ ਕਿਹਾ ਮੈਂ ਮਦਦ ਕਰੂੰਗਾ ਕਿ ਜਿਹੜਾ ਬੰਦਾ ਕਹੇ ਕਿ ਪਬਲਿਕ ਦੇ ਵਿੱਚ ਫੇਰ ਉਸ ਤੋਂ ਬਾਅਦ ਬਦਲਦਾ ਹੈ ਤਾ ਲੋਕੋ ਦੇ ਤੇ ਇਤਵਾਰ ਨਹੀਂ ਕਰਦੇ ਸਭ ਨੂੰ ਨਹੀਂ ਪਤਾ ਕਿ ਹੁਣ ਟਿਕਟ ਮਿਲ ਗਈ ਦੂਜੇ ਪਾਸੇ ਜਾ ਕੇ ਜਿਹੜੀ ਪਾਰਟੀ ਚ ਗਏ ਨੇ ਉਹਨਾਂ ਤਾਂ ਦੇ ਕੰਮ ਕਰਨ ਵਾਲਿਆਂ ਨੂੰ ਕਦੇ ਟਿਕਟਾਂ ਨਹੀਂ ਦਿੱਤੀਆਂ ਇਸ ਕਰਕੇ ਬੰਦ ਭੱਗਾ ਮੈਂ ਇਹ ਤੋਂ ਵੱਧ ਕੁਝ ਨਹੀਂ ਕਹਿਣਾ ਚਾਹੁੰਦੀ ਆਪਣੇ ਕੈਰੀਅਰ ਤੇ ਆਪ ਸਵਾਲ ਖੜਾ ਕੇ ਉਹਨਾਂ ਦੇ ਛੋਲੇ ਦੇ ਵਿੱਚ ਟਿਕਟ ਪਾਣੀ ਜਾਂਦੀ ਹੈ ਜਾਂ ਬਲਵੀਰ ਸਿੰਘ ਗੋਲਦੀ ਨੇ ਏਸੀ ਜਾਂਦੀ ਹੈ ਤਾਂ ਇੱਕ ਲੜਾਈ ਦਾ ਵੱਖਰੀ ਟਿਕਟ ਜੋ ਮਰਜੀ ਹੋ ਜਾਵੇ ਕਾਂਗਰਸ ਪਾਰਟੀ ਸਾਡੀ ਜਿਹੜੀ ਹੈਗੀ ਆ ਉਹ ਥੰਮ ਮੰਗਲ ਇਕ ਜੁੱਟ ਖੜੀ ਹੈ ਕੌਣ ਆਉਂਦਾ ਕੌਣ ਜਾਂਦਾ ਕਾਡੋਸ ਦਾ ਨਾਜਰ ਦੇ ਵਿੱਚ ਕੋਈ ਚੀਜ਼ ਹੈਗੀ ਸਾਰੇ ਹੈ ਲਹਿਰਾ ਗਾਗਾ ਦੇ ਕਈ ਆਗੂ ਨੇ ਜਿਵੇਂ ਦੂਜੀ ਦੋ ਪ੍ਰੋਗਰਾਮ ਰੱਖੇ ਗਏ ਸੀ ਤੁਸੀਂ ਰੱਖਿਆ ਸੀਗਾ ਉਧਰ ਦੂਜੇ ਪਾਸੇ ਰੱਖਿਆ ਗਿਆ ਤੇ ਜਨ ਵੀਰ ਸਿੰਘ ਗੋਲਡੀ ਪਹੁੰਚੇ ਸੀਗੇ ਕਿਵੇਂ ਦੇਖਦੇ ਹੋ ਕਿ ਉਹ ਵੀ ਅੱਖ ਨਾਲ ਜਾਣ ਇਹਦੇ ਵਿੱਚ ਕੀ ਗੱਲ ਹੈ ਕੋਈ ਗੱਲ ਨਹੀਂ ਸਾਡੇ ਬੱਚਿਆਂ 'ਚ ਕਿਤੇ ਵੀ ਰੱਖ ਲੈਣ ਅੱਜ ਵੀ ਰੱਖਿਆ ਹੋਇਆ ਸੀਗਾ ਲੇਕਿਨ ਉਸ ਥਾਂ ਤੇ ਕਿਉਂਕਿ ਟਾਈਮ ਦਾ ਦੱਸਿਆ ਨਹੀਂ ਸੀਗਾ ਪਹਿਲਾਂ ਪ੍ਰੋਗਰਾਮ ਦੀ ਅਪਰੂਵਲ ਨਹੀਂ ਸੀ ਹੋਈ ਨਹੀਂ ਜਾਇਆ ਗਿਆ ਤੇ ਤਾਂ ਹੀ ਇਹਨਾਂ ਨੇ ਆਪਣੇ ਵੱਲੋਂ ਗੋਲਡੀ ਨੂੰ ਭੇਜਿਆ ਪ੍ਰਧਾਨ ਹੈ ਬਈ ਜੱਲੇ ਤਾਂ ਸਾਰਿਆਂ ਦੀ ਨਮਾਇੰਦਗੀ ਲਈ ਬਾਅਦ ਇਹ ਕੋਈ ਗੱਲ ਨਹੀਂ ਬਾੜੀ ਮੋਟੀ ਗੱਲਾਂ ਹੁੰਦੀ ਤੇਰੇ ਮੇਰੇ ਕਰਕੇ ਵਾਲਾ ਵਕਤ ਨਹੀਂ ਹੈ ਇਸ ਵਕਤ ਇਹ ਹੈ ਕਿ ਤੁਸੀਂ ਕਿਹੜਾ ਬੰਦਾ ਚੁਣ ਕੇ ਭੇਜਦੇ ਹੋ ਇੱਕ ਪਾਸੇ ਜੇ ਆਪਾਂ ਦੇਖੀਏ ਪਿੱਤਲ ਦੀਆਂ ਗੋਲੀਆਂ ਪਈਆਂ ਤੇ ਇੱਕ ਪਾਸੇ ਸੋਨਾ ਤੇ ਹੀਰਾ ਪਿਆ ਇਸ ਕਰਕੇ ਸਾਨੂੰ ਅੱਜ ਬਚਾਉਣ ਵਾਸਤੇ ਲੋਕ ਜਾਨ ਦੀ ਤਲੀ ਤੇ ਧਰੀ ਤੇ ਫਿਰਦੇ ਆ ਸਾਰੇ ਵਰਗ ਔਖੇ ਨੇ ਸਾਰੇ ਲੋਕ ਔਖੇ ਨੇ ਅੱਜ ਉਹਨਾਂ ਦੀ ਆਵਾਜ਼ ਜਾ ਕੇ ਉੱਥੇ ਗੂੰਜੇ ਦਿੱਲੀ ਦੇ ਵਿੱਚ ਸਾਨੂੰ ਉਹ ਬੰਦਾ ਚਾਹੀਦਾ ਜਿਹੜਾ ਜਾਨ ਦੀ ਬਾਜ਼ੀ ਲਾ ਕੇ ਲੜੇ ਇਹ ਸਾਹਮਣੇ ਮੈਨੂੰ ਕਹਿਣ ਦੀ ਲੋੜ ਨਹੀਂ ਸਾਰੇ ਪੰਜਾਬ ਨੇ ਦੇਖਿਆ ਸਖਪਾਲ ਖੈਰਾ ਪাবਲਿਕ ਮੁੱਦਿਆਂ ਤੇ ਲੋਕ ਦੇ ਮੁੱਦਿਆਂ ਤੇ ਜਾਨ ਦੀ ਬਾਜ਼ੀ ਲਾ ਕੇ ਲੜਿਆ ਤੇ ਇਸ ਕਰਕੇ ਲੋਕ ਆਪੋ ਤੌਰ ਤੇ ਉੱਠ ਕੇ ਤੁਰੇ ਬਿਆ ਜਿਤਾਉਣ ਵਾਸਤੇ ਸ਼ਾਨਦਾਰ ਜਿੱਤ ਹੋਣੀ ਹੈ। ਥੈਂਕ ਯੂ। ਤੁਸੀਂ ਜੇ ਕੋਈ ਕੈਰੀ ਆਨ ਕਰ ਲਓ ਨੇ ਜਾਂ ਦੋ ਮਿੰਟ ਮੈਂ ਤੁਸੀਂ ਬਸ ਜਿੱਥੋਂ ਕਿਚੌਣਾ ਬੇਟਾ ਲੱਗਦਾ ਦੋ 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 ਮਿੰਟ ਖੜ੍ਹ ਕੇ ਚਲੋ ਜੀ ਕਰੋ ਗੱਲ ਜੀ। ਆਹੀ ਗੋਲਡੀ ਵਾਲਾ ਪੁੱਛਣਾ ਸਵਾਲ ਹੈ। ਸਵਾਲ ਹੋ ਰਹੀ। ਕਰੋ ਓਕੇ ਦੱਬ ਕੇ ਕੰਮ ਨਹੀਂ ਬੇੜੀਏ। ਸਰਦਾਰ ਸਿੰਘ ਜੀ ਸੀ ਇਮਾਨ ਦੇ ਮੁਕਾਬਲੇ ਨੂੰ ਕਿਵੇਂ ਦੇਖਦੇ ਨੇ ਤੁਸੀਂ? ਦੇਖੋ ਪਹਿਲਾਂ ਮੈਂ ਗੋਲਡੀ ਦੀ ਗੱਲ ਕਰਨਾ ਚਾਹੁੰਦਾ ਵਾਂ ਕਿ ਮੁੱਖ ਮੰਤਰੀ ਭਗਵੰਤ ਮਾਨ ਨੇ ਹਾਰ ਸਵੀਕਾਰ ਕਰ ਲਈ ਆ ਜੇ ਉਹ ਕਹਿੰਦਾ ਇੱਕ ਪਾਸੇ ਕਿ 13 ਜ਼ੀਰੋ ਜਿੱਤਰਿਆ ਮੈਂ ਪੰਜਾਬ ਦੇ ਵਿੱਚ ਤੇ ਫਿਰ 골ਡੀ ਦੀ ਕੀ ਲੋੜ ਪੈਗੀ ਜਿਹੜਾ 골ਡੀ ਧੂਰੀ ਤੋਂ ਹਾਰਿਆ ਹੋਇਆ ਸੀਗਾ ਜਿਹੜਾ 골ਡੀ ਸਿਰਫ 75000 ਵੋਟ ਪਈ ਪਾਰਲੀਮੈਂਟ ਵਿੱਚ ਜਿਮਨੀ ਚੋਣ ਚ ਇਹਦਾ ਮਤਲਬ ਭਗਵੰਤ ਮਾਨ ਇੰਨਾ ਕਮਜ਼ੋਰ ਹੋ ਗਿਆ ਅੰਦਰੋਂ ਇੰਨਾ ਡਰ ਚੁੱਕਾ ਵਾ ਇੰਨਾ ਕਾਇਰ ਬਣ ਗਿਆ ਵਾ ਕਿ ਇਮੀਡੀਏਟ ਰਾਈਵਲ ਜਿਹੜਾ ਧੂਰੀ ਤੋਂ ਉਹਦੇ ਨਾਲ ਇਲੈਕਸ਼ਨ ਲੜਿਆ ਵਾ ਉਹਨੂੰ ਉਹਦੀ ਲੋੜ ਪੈ ਗਈ ਆ ਇਥੋਂ ਤੁਹਾਨੂੰ ਪਤਾ ਲੱਗ ਗਿਆ ਕਿ ਆਮ ਆਦਮੀ ਪਾਰਟੀ ਦੇ ਜਿਹੜੇ ਹਾਲਾਤ ਨੇ ਉਹ ਬੜੇ ਨਾਜ਼ੁਕ ਤੇ ਕਮਜ਼ੋਰ ਹੋ ਗਏ। ਦੂਸਰਾ ਭਗਵੰਤਾ ਅੱਜ ਕਹਿ ਰਿਹਾ ਸੀਗਾ ਕਿ ਖੈਰਾਜੀ ਬੀਜੇਪੀ ਜਾਵੇਗਾ। ਉਹਨੂੰ ਕਿਹਾ ਕਿ ਮੈਂ ਤੇਰੇ ਵਰਗਾ ਕਮਜ਼ੋਰ ਤੇ ਡਰਪੋਕ ਬੰਦਾ ਨਹੀਂਗਾ। ਤੂੰ ਤਾਂ ਅਮਿਤ ਸ਼ਾਹ ਦੇ ਥੱਲੇ ਲੱਗਿਆ ਹੋਇਆ। ਤੂੰ ਤਾਂ ਸਾਡੇ ਨਿਆਣਿਆਂ ਨੂੰ ਚੁੱਕ ਕੇ ਐਨਐਸਏ ਲਾ ਕੇ ਜ਼ਿਲ੍ਹਾ ਵਿੱਚ ਬੰਦ ਕੀਤਾ। ਉਹਦੇ ਕਹਿਣ ਤੇ ਤੂੰ ਕਿਸਾਨਾਂ ਨੂੰ ਕੁੱਟਿਆ ਸ਼ੰਭੂ ਦੇ ਬਾਰਡਰ ਦੇ ਉੱਤੇ ਸੁਭ ਕਰਨ ਦੀ ਮੌਤ ਦਾ ਤੂੰ ਜ਼ਿੰਮੇਵਾਰ ਆ। ਤੂੰ ਬੀਜੇਪੀ ਦੇ ਕਹਿਣ ਤੇ ਜੁਆਇੰਟ ਆਪਰੇਸ਼ਨ ਕੀਤੇ ਨੇ ਪੰਜਾਬ ਦੇ ਵਿੱਚ। ਮੈਂ ਖੜਾ ਇੱਥੇ। ED ਨੇ ਮੈਨੂੰ ਗ੍ਰਿਫਤਾਰ ਕਰਕੇ BJP ਦੇ ਕਹਿਣ ਤੇ ਝੂਠੇ ਮੁਕਦਮੇ 'ਚ ਜੇਲ੍ਹ ਭੇਜਿਆ ਜਿਹੜਾ ਮੁਕਦਮਾ ਭਗਵੰਤ ਤੂੰ ਬਣਾਇਆ ਮੁੜਕੇ ਤੂੰ ਤੇ ED ਨੇ ਰਲ ਕੇ ਔਰ ਮੈਂ ਕੋਈ ਸੁੱਕਾ ਪੱਤਾ ਨਹੀਂ ਤਰਖਦਾ ਜਿਹੜਾ ਮਾੜੀ-ਮੋਟੀ ਕੋ ਹਵਾ ਦਾ ਬੁੱਲਾ ਆਇਆ ਤੇ ਟੁੱਟ ਕੇ ਥੱਲੇ ਡਿੱਗਿਆ ਮੈਂ ਉਸ ਵਾਹਿਗੁਰੂ ਦਾ ਦਿੱਤਾ ਹੋਇਆ ਦਮ ਔਰ ਉਹਨਾਂ ਦੇ ਦਿੱਤੀ ਹੋਈ ਸੇਧ ਉਹਨਾਂ ਉਹਨਾਂ ਦੀ ਦਿੱਤੀ ਸਿੱਖਿਆ ਦੇ ਮੁਤਾਬਕ ਪੰਜਾਬ ਦੀ ਸੇਵਾ ਕਰਨ ਨੂੰ ਮੈਂ ਤਤਪਰ ਆ ਤੇ ਹੁਣ ਮੈਂ ਤੈਨੂੰ ਕਹਿਣਾ ਚਾਹਣਾ ਭਗਵੰਤ ਤੂੰ ਕਹਿਣਾ ਕਿ ਮੈਂ BJP ਜੁਆਇਨ ਕਰਨਾ ਜੇ ਮੈਂ ਬੀਜੇਪੀ ਜੁਆਇਨ ਨਾ ਕੀਤੀ ਸਾਰੀ ਜ਼ਿੰਦਗੀ ਚਲੋ ਜ਼ਿੰਦਗੀ ਤੇ ਤਾਂ ਬਾਅਦ ਦੀ ਗੱਲ ਆ ਆ ਜਿਹੜੀ ਆ ਪਹਿਲੀ ਜੂਨ ਤੱਕ ਜੇ ਮੈਂ ਬੀਜੇਪੀ ਨਾ ਗਿਆ ਤੇ ਫੇਰ ਕੀ ਤੂੰ ਲੋਕਾਂ ਤੋਂ ਮਾਫੀ ਮੰਗੇਗਾ ਕਿ ਆਪਣੇ ਅਹੁਦੇ ਤੋਂ ਅਸਤੀਫਾ ਦੇਵੇਂਗਾ ਇੱਕ ਚੀਫ ਮਿਨਿਸਟਰ ਇਦਾਂ ਝੂਠ ਬੋਲੀ ਜਾਂਦਾ ਆਪਣੇ ਲਾ ਬਰੋਧੀਆਂ ਦੇ ਵਾਸਤੇ ਇਸ ਕਰਕੇ ਇਹ ਗੱਲ ਇਹ ਦੂਜਾ ਗੋਲਡੀ ਦਾ ਜਾਣਾ ਸੋ ਜਿੱਦਾਂ ਮੈडम ਨੇ ਕਿਹਾ ਮਿਸਸ ਪੱਠਲ ਨੇ ਕਿ ਚੰਦ ਦਿਨ ਤਾਂ ਪਹਿਲੋਂ ਸਾਡੇ ਘਰ ਬੁਲਾ ਕੇ ਤੇ ਉਹਨੇ ਪਬਲੀਕਲੀ ਸਾਡੀ ਸਪੋਰਟ ਕੀਤੀ ਆ ਸਾਰੇ ਐਮਸੀਆਂ ਆਪਣੇ ਇਲਾਕੇ ਦੇ ਬੰਦਿਆਂ ਨੂੰ ਕਿਹਾ ਕਿ ਆਪਾਂ ਖੈਰਾ ਸਾਹਿਬ ਬਹੁਤ ਅੱਛੇ ਲੀਡਰ ਨੇ ਫਾਈਟਰ ਨੇ ਸ਼ਬਦ ਵਰਤਿਆ ਫਾਈਟਰ ਤੇ ਮੈਂ ਉਹਨਾਂ ਦੀ ਸਪੋਰਟ ਕਰਦਾ ਵਾਂ ਤੇ ਹੁਣ ਅਗਲੇ 3-4 ਦਿਨਾਂ 'ਚ ਕੀ ਹੋ ਗਿਆ ਸੀਗਾ ਮੇਰਾ ਮੰਨਣਾ ਵਾਂ ਕਿ 골ਡੀ ਨੂੰ ਉਹਨਾਂ ਨੇ ਸੰਗਲ ਪਾਇਆ ਵਾ ਉਹਦੇ ਗਲ 'ਚ ਰੱਸਾ ਪਾਇਆ ਵਾ ਜਿਹੜਾ ਵਿਜੀਲੈਂਸ ਦੀ ਜਾਂਚ ਕੀਤੀ ਨਾ ਜਿੱਦਾਂ ਬਾਕੀ ਚੱਬੇਵਾਲ ਨੂੰ ਲੈ ਗਏ ਨੇ तितਲੀ ਬਣਾ ਕੇ ਡਰਾ ਕੇ ਐਨ ਉਸੇ ਤਰਜ਼ ਦੇ ਉੱਤੇ ਨੇ ਉਹਨੂੰ 골ਡੀ ਨੂੰ ਸੰਗਲ ਪਾਇਆ ਉਹਦੇ ਗਲ 'ਚ ਕਿ ਕਾਕਾ ਤੇਰੀਆਂ 3 ਵਿਜੀਲੈਂਸ ਇਨਕੁਆਇਰੀਆਂ ਚੱਲਦੀਆਂ ਨੇ ਇੱਕ ਚੱਲਦੀ ਆ ਜਿਹੜਾ ਜਿੰਮਾ ਦੇ ਵਿੱਚ ਤੂੰ ਘਟ ਘਟਾਲਾ ਕੀਤਾ ਦੂਸਰਾ ਜਿਹੜਾ ਤੂੰ ਆਪਣੀ ਫੈਕਟਰੀ ਲਾ ਕੇ ਇੰਟਰਲੌਕ ਟਾਈਲ ਵਿੱਚ ਸਾਰਿਆਂ ਨੂੰ ਠੱਕੇ ਦੇ ਨਾਲ ਵੱਧ ਰੇਟ ਦੇ ਉੱਤੇ ਤੀਜਾ ਤੇਰਾ ਸ਼ਰਾਬ ਦੇ ਠੇਕਿਆਂ ਦੀ ਤੇਰੀ ਕੰਪਲੇਂਟ ਹੈ ਤਿੰਨ ਵਿਜੀਲੈਂਸ ਇਨਕੁਆਰੀਆਂ ਦਾ ਰਸਾ ਪਾ ਕੇ ਉਹਨੂੰ ਠੱਕੇ ਨਾਲ ਲੈ ਕੇ ਵਰਨਾ ਜਿਹੜਾ ਬੰਦਾ ਦੋ ਤਿੰਨ ਦਿਨ ਪਹਿਲਾਂ ਸਾਡੀ ਸਪੋਰਟ ਕਰ ਰਿਹਾ ਉਹ ਕਿਉਂ ਜਾਊਗਾ ਐਡਾ ਤਾਂ ਬੇਗਹਿਰਤਾ ਕੋਈ ਨਹੀਂ ਹੁੰਦਾ ਜੀ ਸਿੰਘ ਗੋਲੀ ਨੇ ਇਹ ਵੀ ਕਿਹਾ ਜੀ ਵੀ ਮੈਂ ਪਾਰਟੀ ਛੱਡੀ ਨਹੀਂ ਹੈ ਮੈਨੂੰ ਕੱਢਿਆ ਗਿਆ ਹੈ ਪਾਰਟੀ ਦੇ ਵਿੱਚ ਟੌਰਚਰ ਕੀਤਾ ਗਿਆ ਹੈ ਦੱਸੋ ਕੀ ਟੌਰਚਰ ਹੋਇਆ ਜੀ ਐਮਐਲਏ ਬਣਾਉਣਾ ਟੌਰਚਰ ਹੈ ਉਸ ਨੂੰ ਹੁਣ ਪਾਰਲੀਮੈਂਟ ਦੀ ਇਲੈਕਸ਼ਨ ਲੜਿਆ ਉਹਦੀ ਆਪਣੀ ਨਲਾਕੀ ਆ ਉਹਨੂੰ ਕਈ ਵੋਟ ਹੀ 75000 ਰੁਪਈਆ ਹੈ ਪਾਰਟੀ ਸਿਰਫ ਇਸ ਕਰਕੇ 골ਡਨ ਨੂੰ ਟਿਕਟ ਦੇ ਦੇ ਕਿ ਉਹਨੂੰ ਇਹ ਸੀਟ ਹਾਰਜੋਏ ਇਸ ਕਰਕੇ ਉਹਦੀ ਗੱਲ ਸਾਰੀ ਬੇਬੁਨਿਆਦ ਹੈ ਅਸਲ ਅੰਦਰੋਂ ਉਹਦਾ ਡਰ ਉਹਦਾ ਭੈ ਜਿਹੜਾ ਉਹ ਬੋਲਦਾ ਵਾ ਔਰ ਉਹ ਜਿਹੜਾ ਮੇਰੇ ਹਿਸਾਬ ਨਾਲ ਉਹਨੇ ਆਪਣੇ ਆਪ ਨੂੰ ਬਹੁਤ ਮੇਜਰ ਪੋਲੀਟੀਕਲ ਬਲੰਡਰ ਕੀਤਾ ਔਰ ਦਿਨ ਦੂਰ ਨਿਕਾ ਕੈਮਰੇ ਯਾਦ ਰੱਖੋ ਤੇ ਸਟੇਟਮੈਂਟ ਮੇਰੀ ਰਿਕਾਰਡ ਲੈਣਾ ਥੋੜੇ ਸਮੇਂ ਬਾਅਦ ਮਤਲਬ ਕਿ ਹੋ ਸਕਦਾ ਕੁਝ ਮਹੀਨੇ ਸਾਲ ਡੇਢ ਸਾਲ ਬਾਅਦ ਇਹੀ ਗੋਲਡੀ ਦੁਆਰਾ ਕਾਂਗਰਸ ਵਿੱਚ ਘਰ ਵਾਪਸੀ ਦੀ ਗੱਲ ਕਰੇਗਾ ਔਰ ਕਵੇਗਾ ਔਰ ਕਵੇਗਾ ਔਰ ਕਵੇਗਾ ਕਿ ਸ਼ੀਤਲ ਲੰਗਰਾਲ ਜਿੱਦਾ ਕਹਿੰਦਾ ਸੀਗਾ ਕਿ ਮੈਨੂੰ ਜਿਹੜਾ ਆਪਰੇਸ਼ਨ ਲੋਟਸ ਦਾ ਬਕਵਾਸ ਕਰਾਇਆ ਝਾੜੂ ਨੇ ਜਿੱਦਣੋ ਭਾਜੀਪੀ ਚ ਗਿਆ ਜਲੰਧਰ ਵਾਲਾ ਐਮਐਲਏ ਐਡਾ ਆਲਕੇ ਇਨਜਾਮ ਲਾਵੇਗਾ ਕਿ ਮੇਰੇ ਤੇ ਵਿਜੀਲੈਂਸ ਦਾ ਦਬਾਅ ਆ ਕੇ ਮੈਨੂੰ ਧੱਕੇ ਨਾਲ ਲੈ ਕੇ ਜਾਣਾ ਸਾਡੀ ਬਿਜਲੀ ਦੀ ਗੱਲ ਕੀਤੀ ਹੈ ਕਿ ਉਹਨੂੰ ਬਿਜਲੀ ਦਾ ਡਰ ਸੀ ਜੇਕਰ ਬਿਜਲੀ ਦਾ ਡਰੋਂ ਤਾਂ ਉਹ ਤੋਂ ਪਹਿਲਾਂ ਵੀ ਸ਼ਾਮ ਨੂੰ ਚੱਲੇ ਗਈ ਮੇਰੀ ਗੱਲ ਨਹੀਂ ਸਮਝੇ ਇਹ ਹਰ ਇੱਕ ਗੱਲ ਸਟ੍ਰੈਟੇਜੀ ਹੁੰਦੀ ਪਾਰਟੀਆਂ ਦੀ ਅੱਜ ਤੋਂ ਚੇਮੀਨ ਇਹ ਪਹਿਲਾਂ ਲੈ ਜਾਂਦੇ ਤੇ ਫਿਰ ਲੋਕ ਸਭਾ ਦੀ ਇਲੈਕਸ਼ਨ ਤੇ ਕੀ ਪ੍ਰਭਾਵ ਪੈਣਾ ਉਹ ਕਹਿੰਦਾ ਇਲੈਕਸ਼ਨ ਚੱਲ ਲੈਣ ਦਿਓ ਇਲੈਕਸ਼ਨ ਦੇ ਵਿੱਚ ਵੜ ਲੈਣ ਦਿਓ ਨਾਮਜ਼ਦਗੀਆਂ ਤੇ ਡੇੜੇ ਆ ਲੈਣ ਦਿਓ ਮਾਹੌਲ ਬਣ ਲੈਣ ਦਿਓ ਤਾਂ ਕਰਕੇ ਉਹ ਲੈ ਕੇ ਗਏ ਨੇ ਇਹ ਮੈਂ ਗੱਲ ਤੁਸੀਂ ਮੈਨੂੰ ਦੱਸੋ ਤੁਸੀਂ ਆ ਬੜੇ ਸੁਲਝੇ ਹੋਏ ਪੱਤਰਕਾਰ ਆ ਜਿਹੜਾ ਪਰਸੋ ਤੱਕ ਸਾਡੀ ਸਪੋਰਟ ਕਰਦਾ ਸੀ ਜਿਹੜਾ ਮੈਨੂੰ ਦੋ ਵਾਰੀ ਘਰ ਸੱਦ ਕੇ ਤੇ ਵਰਕਰਾਂ ਨੂੰ ਸੱਦ ਕੇ ਸੋਹਾ ਖਾ ਰਿਹਾ ਉਹਦੀ ਉਹਦੀ ਧਰਮ ਪਤਨੀ ਜਿਹੜੀ ਆ ਉਹ ਮੇਰੇ ਹੱਕ ਵਿੱਚ ਜਿੰਦਾਬਾਦ ਕਰ ਰਹੀ ਆ ਤਾਂ ਹੁਣ ਕੀ ਹੋ ਗਿਆ ਦੋ ਦਿਨ ਦੇ ਵਿੱਚ ਅਗਲੀ ਗੱਲ ਲਾਸਟ ਗੱਲ ਕਹਿਣ ਲੱਗਿਆ ਦੇਖੋ ਤੁਹਾਨੂੰ ਯਾਦ ਹੋਊਗਾ ਕਿ ਜਦੋਂ ਜਿਮਨੀ ਚੋਂ ਲੜਿਆ ਨਾ ਇੱਕ ਭਗਵੰਤ ਨੇ ਦਾ ਇੱਕ ਕੋਈ ਬੰਦਾ ਸੀ ਆਮ ਆਦਮੀ ਦਾ ਬੋਕਰ ਦਾ ਮਾੜੀ ਗੱਲ ਕੀਤੀ ਉਹਨੇ ਉਹਨੇ ਇਹਦੇ ਪਿੱਛੇ ਨਾ ਇੱਕ ਹਾਥੀ ਛਾੜ ਦਿੱਤਾ ਛੋਟਾ ਹਾਥੀ ਆਟੋ ਉਹਦੇ ਤੇ ਸਪੀਕਰ ਲਾ ਦਿੱਤਾ ਜਿੱਥੇ ਵਿਚਾਰੀ ਜਾਇਆ ਕਰੇ ਬੀਬੀ ਹਰ ਦਾ ਸਿਮਰਤ ਕੌਰ ਸਿਮਰਤ ਜਿੱਥੇ ਜਾਇਆ ਕਰੇ ਸਾਡੀ ਬੱਚੀ ਉਹਦੇ ਪਿੱਛੇ ਉਹ ਆਟੋ ਉਹ ਗਾਣਾ ਗਾਣੇ ਉੱਚੂ ਉੱਚੀ ਗਾਣੇ ਲਾ ਦਿੱਤੇ ਉਹਨੂੰ ਪੁੱਛਿਆ ਤੇ ਤੂੰ ਕੀ ਕਰਦਾ ਫਿਰ ਕਹਿੰਦਾ ਮੈਂ ਬੀਬੀ ਦੀ ਸਪੀਡ ਚੈੱਕ ਕਰ ਰਿਹਾ ਭਗਵੰਤ ਨੇ ਉਹਨੂੰ ਬੁਲਾ ਕੇ ਬਾਅਦ ਮੋਟਰਸਾਈਕਲ ਦਿੱਤਾ ਵਾ ਉਹ ਲਾਂਤ ਹੈ ਗੋਲਟੀ ਤੇਰੇ ਤੇ ਯਾਰੋ ਉਹ ਲਾਂਤ ਹੈ ਭਗਵੰਤ ਤੇਰੇ ਤੇ ਜਿਨ੍ਹਾਂ ਦੀ ਸਪੀਡ ਚੈੱਕ ਕਰਾਉਂਦਾ ਸੀ ਤੇ ਜਿਹੜੇ ਸਪੀਡ ਚੈੱਕ ਹੋਣ ਦੇ ਰਹੇ ਸੀ ਆਜੋ ਦੋਨੋਂ ਇੱਕ ਦੂਜੇ ਨੂੰ ਜੱਫੀਆਂ ਪਾਈ ਜਾਂਦੇ ਉਹਨਾਂ ਦਾ ਜਿਆਦਾ ਮੈਂ ਹੁਣ ਹੋਰ ਕੀ ਕਹਿ ਸਕਦਾ ਪਹਿਲਾਂ ਸਾਰ ਨੂੰ ਕਾਬਲੇ ਕੀਤੇ ਸੀ ਤਾਂ ਕਰਕੇ ਉਹ ਡਰਦੇ ਗਏ ਨੇ ਜੀ ਮੈਨੂੰ ਮੈਨੂੰ ਤਾਂ ਸਾਫ਼ ਨਜ਼ਰ ਆ ਰਿਹਾ ਆਦਰਵਾਇਜ਼ ਥੇਰ ਇਜ਼ ਨੋ ਅਦਰ ਰੀਜ਼ਨ ਵਾਈ ਐ ਪਰਸਨ ਜਿਹਨੂੰ ਐਮਐਲਏ ਬਣਾਇਆ ਜਿਹਨੂੰ ਜ਼ਿਲ੍ਹੇ ਦਾ ਪ੍ਰਧਾਨ ਬਣਾਇਆ ਜਿਹਨੂੰ ਲੋਕ ਸਭਾ ਤਿੰਨ ਚੀਜ਼ਾਂ ਕਿਸੇ ਬੰਦੇ ਨੂੰ ਮਿਲੀਆਂ ਨੇ ਛੇਤੀ ਦੇ ਕੇ ਪੰਜ-ਛਤ ਸਾਲ ਦੇ ਪੋਲਿਟਿਕਲ ਕੈਰੀਅਰ ਦੇ ਵਿੱਚ ਹੁਣ ਰਣਨੀਤੀ ਕੀ ਹੋਊਗੀ ਕਾਂਗਰਸ ਦੀ ਜਿਹੜੇ ਹੋਰ ਪਰਕਰ ਹੈ ਜਾਂ ਕੋਈ ਅਸੀਂ ਜਾ ਰਹੇ ਹਾਂ ਅਸੀਂ ਜਾ ਰਹੇ ਹਾਂ ਪਾਉਂਗੇ ਤੁਸੀਂ ਹਾਂਜੀ ਕੋਈ ਗਿਆ ਹੀ ਨਹੀਂ ਉਹਦੇ ਨਾਲ ਇੱਕ ਇੱਕ ਦੋ ਸਰਪੰਚਾਂ ਨੂੰ ਇੱਕ ਅੱਦੇ ਕੋਈ ਜ਼ਿਲ੍ਹਾ ਪ੍ਰੀਸ਼ਦ ਦਾ ਮੈਂਬਰ ਹੈ ਜਿਹੜਾ ਪੀਏ ਟਾਈਪ ਹੈ ਇੱਕ ਬੰਦਾ ਬਲਾਕ ਪ੍ਰਧਾਨ ਆਪਣਾ ਹੀ ਪੀਏ ਬਣਾਇਆ ਸੀਗਾ ਉਹਨਾਂ ਨੂੰ ਛੱਡ ਕੇ ਕੋਈ ਮੇਜਰ ਆਦਮੀ ਨੇ ਕਿਹਾ ਅਸੀਂ ਡਿੜਪੇ ਜਾ ਸੌਰੀ ਤੂਰੀ ਜਾਵਾਂਗੇ ਔਰ ਤੂਰੀ ਦਾ ਸਾਰਾ ਕਾਂਗਰਸ ਦਾ ਕੈਡਰ ਇੱਕ ਮੋਠਿਆ ਪੂਰਾ ਐ ਕਰਕੇ ਔਰ ਵੋਟ ਸ਼ੈਟ ਹੁਣ ਅੱਗੇ ਨਾ ਜਿਆਦਾ ਪੂ ਕਾਂਗਰਸ ਤੇਰਾ ਸਾਹਿਬ ਕਾਂਗਰਸ ਦੇ 13 ਸੀਟਾਂ ਪੰਜਾਬ ਵਿੱਚ ਕੀ ਕਰ ਰਿਹਾ ਜਰੀ ਕਿਵੇਂ ਮੈਂ ਇਹਦਾ ਗੱਲਾਂ ਬਾਰੇ ਟਿੱਪਣੀਆਂ ਮੈਂ ਕਦੀ ਨੰਬਰ ਗੇਮ ਚ ਨਹੀਂ ਪਿਆ ਪਰ ਮੈਂ ਦਾਅਵੇ ਨਾ ਕਰ ਸਕਦਾ ਕਿ ਚੌਕ ਉਹਨੀ ਲੜਾਈ ਵਿੱਚ ਕਾਂਗਰਸ ਅੱਛਾ ਪਰਫਾਰਮੈਂਸ ਤੁਹਾਡਾ ਮੁਕਾਬਲਾ ਕੀ ਦੀ ਨਾਲ ਤੁਹਾਡਾ ਕਿਦੇ ਮੇਰਾ ਹੈਗਾ ਨਸ਼ੇ ਦੇ ਨਾਲ ਜਿਹੜਾ ਨਸ਼ਾ ਕੋਡ ਆ ਸਾਡਾ ਜਿਹੜਾ ਇਹਨਾਂ ਨੇ ਭ੍ਰਿਸ਼ਟਾਚਾਰ ਫੈਲਾਇਆ ਵਾ ਜਿਹੜਾ ਇਹਨਾਂ ਨੇ ਵੀਆਈਪੀ ਕਲਚਰ ਜਿਹੜਾ ਇਹਨਾਂ ਨੇ ਹਜ਼ਾਰ ਹਜ਼ਾਰ ਗਨਮੈਨ ਲੈ ਕੇ ਫਿਰਦੇ ਨੇ ਜਿਹੜਾ ਇਹਨਾਂ ਨੇ ਸਤਕਾਰ ਜੋ ਵਾਹ ਵਾਹ ਕਿ ਪਿੰਡਾਂ ਜੁਆਏ ਹੋਏ ਪੰਜ ਤੇ ਸਰਪੰਚ ਸਾਹਿਬਾਨ ਕਾਂਗਰਸ ਪਾਰਟੀ ਦੇ ਸਾਰੇ ਹੀ ਵਰਕਰ ਸਾਹਿਬਾਨ ਨੌਂ ਤੇ ਬ੍ਰਾਜ਼ਮਾਨ ਰਾਹੁਲਿੰਦਰ ਸਿੱਧੂ ਜੀ ਉਹਨਾਂ ਦੇ ਨਾਲ ਸਾਰੇ ਹੀ ਆਗੂ ਸਾਹਿਬਾਨ ਸਭ ਤੋਂ ਪਹਿਲਾਂ ਗੁਰੂ ਦੀ ਫਤਿਹ ਅਰਜ ਕਰ ਲਗਿਆ ਵਾਹਿਗੁਰੂ ਜੀ ਕਾ ਖਾਲਸਾ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਸਾਥੀਓ ਅੱਜ ਆਪਾਂ ਇੱਕ ਮਕਸਦ ਬਾਸਤੇ ਇਕੱਠੇ ਹੋਏ ਆ ਆਪਜੀ ਨੂੰ ਪਤਾ ਹੀ ਹੈ ਕਿ ਹਿੰਦੁਸਤਾਨ ਦੇ ਵਿੱਚ ਬੋੜਾ ਪੈ ਰਹੀ ਹੈ ਲੜਾਈ ਬਹੁਤ ਤਕੜੀ ਕਾਂਗਰਸ ਪਾਰਟੀ ਲੜਨ ਜਾ ਰਹੀ ਹੈ ਜਿਹੜੀ ਇਹ ਵੋਟ ਹੈ ਇਹ ਕਿਉਂ ਪੜਨੀ ਜ਼ਰੂਰੀ ਹੈ ਇਹ ਸਾਡੇ ਲਈ ਕਿਉਂ ਆਜ਼ਮੀ ਹੋ ਗਈ ਇਹਦਾ ਇੱਕ ਮਕਸਦ ਹੈ ਕਿਉਂਕਿ ਸੱਤਾ ਦੇ ਬਾਅਦ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੇ ਜੋ ਗੱਲਾਂ ਚੋਣਾਂ ਦੇ ਦੌਰਾਨ ਪਹਿਲਾਂ ਕਹਿੰਿਆ ਸੀ ਉਹ ਇੱਕ ਵੀ ਵਾਦਾ ਬਫਾ ਨਹੀਂ ਕੀਤਾ ਚਾਹੇ 15 ਲੱਖ ਦੇਣ ਦੀ ਗੱਲ ਹੋਵੇ ਚਾਹੇ ਹੋਰ ਬਾਰੇ ਨੌਕਰੀਆਂ ਦੀ ਗੱਲ ਹੋਵੇ ਕੋਈ ਵੀ ਦਾਦਾ ਬੜਾ ਉਹ ਸੁਰੇ ਨਹੀਂ ਨਿਭਾਇਆ 何で ਕਾਂਗਰਸ ਪਾਰਟੀ ਅ ਆਪਣੇ ਗੁਜਰਾ ਵਿੱਚ 25 ਦਲਿਤ ਮਰਤੇ ਜਲਦੀ ਸ਼ਰਾਬ ਪੀ ਕੇ ਜਿਹੜਾ ਮਾਫੀਆ ਚੱਲ ਰਿਹਾ ਇਲੀਗਲ ਮੇਰਾ ਮੁਕਾਬਲਾ ਉਹਨਾਂ ਦੇ ਨਾਲ ਹੈ ਜਿਹੜਾ ਕਿਸਾਨਾਂ ਨੂੰ ਕੁੱਟਿਆ ਉਹਨਾਂ ਦੀ ਹਿਫਾਜ਼ਤ ਚ ਅਸੀਂ ਖੜਾਗੇ ਸਾਡਾ ਕਿਸਾਨਾਂ ਨੂੰ ਲੈ ਕੇ ਇਹਨਾਂ ਹਰਜੀ ਇਨਕਲਾਬੀਆਂ ਦਾ ਨ ਮੁਕਾਬਲਾ ਹੋ ਜਾ। ਜੀ ਸਰਦਾਰ ਜੀ ਸਿੰਘ ਮਾਨਵਰੇ ਕੀ ਮੁਕਾਬਲੇ ਉਹਨਾਂ ਬਾਰੇ ਮੈਂ ਕੁਝ ਨਹੀਂ ਕਹਿਣਾ ਚਾਹੁੰਦਾ ਜੀ ਉਹ ਆਪਣੀ ਲੜਾਈ ਲੜਨ ਅਸੀਂ ਆਪਣੀ ਲੜਾਈ ਲੜਾਂ। ਧੰਨਵਾਦ ਜੀ। ਧੰਨ ਅਗਲੀ ਵਾਰ